ਨਸ਼ੇ ਦਾ ਕੋਹੜ ਰਹਿਣ ਨਹੀਂ ਦੇਣਾ।
ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ।
ਨਸ਼ੇ ਦਾ ਕੋਹੜ ਰਹਿਣ ਨਹੀਂ ਦੇਣਾ।
ਰਹਿਣ ਨਹੀਂ ਦੇਣਾ, ਰਹਿਣ।
ਜਿਹੜਾ ਪ੍ਰੋਗਰਾਮ ਰੱਖਿਆ ਨਸ਼ਾ 2 ਪਾਰਟ 2, ਕਿੰਨੀ ਕੁ ਸਰਕਾਰ ਨੂੰ ਸਫਲਤਾ ਮਿਲੀ ਆਪ?
ਯੁੱਧ ਨਸ਼ਿਆਂ ਵਿਰੁੱਧ ਪੜਾਅ ਦੂਸਰਾ ਜਿਹੜਾ ਅੱਜ ਸ਼ੁਰੂਆਤ ਹੋਈ ਹੈ, ਨਾਭਾ ਸ਼ਹਿਰ ਵਾਰਡ ਨੰਬਰ 1 ਤੋਂ ਸ਼ੁਰੂਆਤ ਕੀਤੀ ਹੈ, ਪਿੰਡਾਂ ਦੇ ਵਿੱਚ ਸ਼ੁਰੂਆਤ ਕੀਤੀ ਹੈ। ਹਰੇਕ ਵਾਰਡ ਦੇ ਵਿੱਚ ਪੈਦਲ ਯਾਤਰਾ ਹੋ ਰਹੀ ਹੈ, ਅਵੇਅਰ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਨੌਜਵਾਨ, ਬੱਚੇ, ਬਜ਼ੁਰਗ ਸਾਰੇ ਇਸ ਯਾਤਰਾ ਸ਼ਾਮਲ ਨੇ। ਸਭ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਨਸ਼ਾ ਜਿਹੜਾ ਉਹ ਕੋਹੜ ਹੈ ਔਰ ਨਸ਼ੇ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਨਹੀਂ, ਪ੍ਰਸ਼ਾਸਨ ਨਹੀਂ, ਜਦੋਂ ਤੱਕ ਲੋਕ ਨਾਲ ਨਹੀਂ ਲੱਗਦੇ ਉਦੋਂ ਤੱਕ ਨਸ਼ਾ ਖਤਮ ਨਹੀਂ ਹੋ ਸਕਦਾ। ਲੋਕ ਲਹਿਰ ਬਣਾਉਣੀ ਪੈਣੀ ਹੈ, ਸਾਨੂੰ ਸਭ ਨੂੰ ਨਾਲ ਚੱਲਣਾ ਪੈਣਾ ਤਾਂ ਕਿ ਇਹ ਜਿਹੜਾ ਨਸ਼ਾ ਜਿਹੜਾ ਸਾਡੇ ਘਰਾਂ ਨੂੰ ਖਰਾਬ ਕਰ ਰਿਹਾ ਸੀਗਾ, ਪੁਰਾਣੀਆਂ ਜਿਹੜੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਬਹੁਤ ਮਿਸਮੈਨੇਜ ਹੋਇਆ ਕੰਮ ਔਰ ਬਹੁਤ ਸਾਰੇ ਨਸ਼ਾ ਤਸਕਰ ਜਿਹੜੇ ਤਾਕਤਵਰ ਹੋ ਗਏ ਕਿ ਉਹਨਾਂ ਨੇ ਜਿਹੜਾ ਜੀ ਆਪਣੀਆਂ ਜੇਬਾਂ ਭਰਨ ਵਾਸਤੇ ਬਹੁਤ ਸਾਰੇ ਘਰਾਂ ਦੇ ਦੀਵੇ ਬੁਝਾ ਦਿੱਤੇ। ਅੱਜ ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦਾ ਸੁਪਨਾ ਨਸ਼ਾ ਮੁਕਤ ਪੰਜਾਬ ਸਾਡਾ ਸਾਰਿਆਂ ਦਾ ਸੁਪਨਾ, ਅਸੀਂ ਰਲ ਕੇ ਇਸ ਮੁਹਿੰਮ ਨੂੰ ਅੱਜ ਸ਼ੁਰੂ ਕੀਤਾ। ਇਹ ਦੂਜੇ ਪੜਾਅ ਦੀ ਮੁਹਿੰਮ ਹੈ ਜੀ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਨਾਭਾ ਦੇ 142 ਪਿੰਡ ਨੇ, ਨਾਭਾ ਨਗਰ ਕੌਂਸਲ 'ਚ 23 ਵਾਰਡ ਨੇ, ਭਾਦਸੋਂ ਦੇ 11 ਵਾਰਡ ਨੇ, ਹਰੇਕ ਵਾਰਡ ਦੇ ਵਿੱਚ ਪੈਦਲ ਮਾਰਚ ਜਿਹੜਾ ਹੋ ਰਿਹਾ ਔਰ ਜਾਗਰੂਕਤਾ ਫੈਲਾਈ ਜਾ ਰਹੀ ਹੈ ਕਿ ਆਪਾਂ ਸਾਰੇ ਇਕੱਠੇ ਹੋਵੋ ਔਰ ਨਸ਼ਿਆਂ ਦਾ ਕੋਹੜ ਜਿਹੜਾ ਉਹ ਖਤਮ ਕਰਕੇ ਦਮ ਲੈਣਾ।
ਲਾਲਕਾ ਜੀ, ਇੱਕ ਮਿੰਟ ਇੱਥੇ ਕਰ ਲਓ ਲਾਲਕਾ ਜੀ। 1 ਨੰਬਰ ਵਾਰਡ ਦੇ ਵਿੱਚ ਜਿਹੜਾ ਅੱਜ ਸਮਾਗਮ ਯਾਤਰਾ, ਕਿੰਨਾ ਕੁ ਅਸਰ ਦਿਖ ਰਿਹਾ ਨਾਭੇ 'ਚ?
ਨਹੀਂ, ਅਸਰ ਐ ਜੀ, ਕੋਈ ਵੀ ਜਿਹੜਾ ਵੀ ਨਸ਼ਾ ਵੇਚਣ ਵਾਲਾ ਹੈਗਾ, ਉਹ ਬਖਸ਼ਿਆ ਨਹੀਂ ਜਾਊਗਾ। ਇਹ ਭਗਵੰਤ ਮਾਨ ਸਰਕਾਰ ਦਾ ਇੱਕੋ ਇੱਕ ਨਾਅਰਾ ਹੈ ਕਿ ਕੋਈ ਵੀ ਨਸ਼ਾ ਵੇਚੂਗਾ, ਉਹ ਪਹਿਲ ਦੇ ਆਧਾਰ ਤੇ ਅੰਦਰ ਕਰੋ। ਸਾਡਾ ਐਮਸੀ ਭਾਈਚਾਰਾ ਕਿਸੇ ਨੂੰ ਛੁਡਾਊਗਾ ਨਹੀਂ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਕਿਸੇ ਵੀ ਪਾਰਟੀ ਦਾ ਸਰਪੰਚ ਹੈ, ਨਹੀਂ ਛੁਡਾਊਗਾ।
ਆਮ ਆਦਮੀ ਪਾਰਟੀ ਨੇ ਤਹੱਈਆ ਕਰਿਆ, ਨਸ਼ਾ ਤਸਕਰਾਂ ਦੀ ਖਾਤਮੇ ਦੀ ਤਿਆਰੀ ਹੈ। ਕੋਈ ਨਸ਼ਾ ਤਸਕਰ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ। ਜੋ ਵੀ ਨਸ਼ਾ ਕਰਦੇ ਨੇ ਉਹਨਾਂ ਨੂੰ OTP ਜਿਹੜੇ ਸੈਂਟਰ ਨੇ, ਉਹਨਾਂ ਦੇ ਵਿੱਚ ਸੈਂਟਰ ਬਹੁਤ ਵਧੀਆ ਪ੍ਰਬੰਧ ਕਰੇ ਗਏ ਨੇ। ਨਸ਼ਾ ਛੁਡਾਊ ਕੇਂਦਰ ਜਿਹੜੇ ਬਹੁਤ ਪੁਖਤਾ ਪ੍ਰਬੰਧ ਨੇ।
ਨਸ਼ਾ
ਨਸ਼ੇ ਦਾ ਕੋਹੜ ਰਹਿਣ ਨਹੀਂ ਦੇਣਾ।
ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ।
ਨਸ਼ੇ ਦਾ ਕੋਹੜ ਰਹਿਣ ਨਹੀਂ ਦੇਣਾ।
ਰਹਿਣ ਨਹੀਂ ਦੇਣਾ, ਰਹਿਣ। ਸਰਦਾਰ ਦੇਵ ਸਿੰਘ ਮਾਨ ਜਿੰਦਾਬਾਦ। ਸਰਦਾਰ ਦੇਵ ਸਿੰਘ ਮਾਨ ਜਿੰਦਾਬਾਦ।